ਦੇਖੋ ਜੀ, ਅਰਸ਼ ਚੋਹਲਾ ਸਾਹਿਬ ਨੇ ਲਾਏ ਟੌਪ ਦੇ ਛੇ ਜੱਫੇ ਤੇ ਰਿਹਾ ਬੈਸਟ ਤੇ ਛੱਤੀ ਸੌ ਫੋਰਡ ਜਿੱਤ ਲਿਆਂਦਾ ਚੋਹਲਾ ਸਾਹਿਬ ਦੀ ਧਰਤੀ ਤੇ।
ਲਈ ਜੋੜ ਗਿਆ। ਆ ਜਾ ਵੀ ਅਮਰੀਕ ਸਿੰਘ, ਦੱਸ ਫਿਰ ਕੌਣ ਆ ਗਿਆ?
ਮਾਨਕਪੁਰੀਆ, ਫਗਵਾੜੇ ਦੇ ਲਾਗੇ ਮਾਨਕਪੁਰ ਪਿੰਡ ਹੈ। ਲਓ ਪੀਟਰ ਕਹਿੰਦੇ ਕਬੱਡੀ ਪਾ ਰਿਹਾ ਨੌਜਵਾਨ, ਚਾਰ ਜਾਫਿਆਂ ਦੇ ਉੱਪਰ ਬੋਲਿਆ ਧਾਵਾ। ਅਰਸ਼ D.T.O ਨੂੰ ਦੁਨੀਆ ਪਿਆਰ ਕਰਦੀ ਹੈ। ਆ ਚੱਕ ਦੂਜਾ ਜੱਫਾ ਪਰਵਿੰਦਰ ਬੈਂਸ।
ਔਖਾ ਹੋ ਜਾਣਾ ਥੋੜਾ ਥੋੜਾ ਮੇਰੇ ਭਰਾ, ਪਲੀਜ਼ ਪਿੱਛੇ ਨੂੰ ਆ ਜਾਓ।
ਕਰ ਦਿਓ ਜੀ ਕਲੀਅਰ, ਹੱਥ ਬੰਨ ਕੇ ਬੇਨਤੀ ਹੈ, ਲਾਈਨ ਕਲੀਅਰ ਕਰ ਦਿਓ। ਉਧਰ ਸਾਹਮਣੇ ਪੀਟਰ ਤੇ D.T.O, ਆ ਟੱਕਰ ਸਿਰੇ ਦੀ ਹੋਣੀ ਹੈ, ਲੱਗਦਾ ਜ਼ੋਰ ਭਿੜਦੇ ਸਾਨ। ਆ ਚੱਕ ਜੱਫਾ ਇਹ ਮਕੰਦਪੁਰ
ਜਾ ਰਿਹਾ ਹੈ। ਫਾਈਨਲ ਦੀ ਖੇਡ ਹੈ। ਆਹ ਦੁਨੀਆ ਦੇ ਪ੍ਰਸਿੱਧ ਖਿਡਾਰੀ ਪੁੱਜੇ ਹੋਏ ਨੇ। ਆ ਕਹਿੰਦੇ ਚੋਲੇ ਵਾਲੇ, ਇਹ D.T.O ਹੈ, ਇਹ ਚਲਾਨ ਕੱਢਦਾ ਇਕੱਤੀ ਹਜ਼ਾਰ ਇੱਕ, ਇਕੱਤੀ ਹਜ਼ਾਰ ਦੋ, ਇਕੱਤੀ ਹਜ਼ਾਰ। ਚੌਧਰੀ ਗਰੁੱਪ ਵਾਲੇ ਕਹਿੰਦੇ ਇਕੱਤੀ ਹਜ਼ਾਰ।
ਏ ਸਾਹਮਣੇ ਸਾਹਮਣੇ ਸਾਹਮਣੇ, ਵਾਹ ਵਾਹ।
ਬਰਨਾਲੇ ਵਾਲਾ, ਇਹ ਬਰਨਾਲੇ ਵਾਲਾ ਹੈ। ਇਸ ਸਮੇਂ ਕਬੱਡੀ ਪਾ ਰਹੇ ਨੇ ਵੀ ਫੋਰ ਟਰੈਕਟਰ ਜਿੱਤੇ ਨੇ, ਅੱਜ ਵੀ ਫੋਰ ਰੱਖੇ ਹੋਏ ਨੇ। ਆਹ ਸਾਹਮਣੇ ਮੁਕਾਬਲਾ ਚੋਲੇ ਵਾਲੇ ਦੇ ਨਾਲ ਹੈ।
ਓਏ ਚੋਲੇ ਵਾਲਾ, ਚੋਲੇ ਵਾਲਾ, ਚੋਲੇ ਵਾਲਾ ਜੋ ਛੱਤੀ ਸੌ ਦੇ ਗੇੜੇ ਦੇ ਜਾਂਦਾ, ਫੋੜ ਦੇ ਗੇੜੇ ਜਾਈ ਜਾਂਦਾ ਦੂਜਾ।
ਇਕੱਤੀ ਹਜ਼ਾਰ। ਬੈਸਟ ਜਾਫੀ ਸੁਣ ਲਓ ਜੀ। ਅਰਸ਼ ਚੋਹਲਾ ਸਾਹਿਬ ਨੇ ਗਿਆਰਾਂ ਟੱਚ ਲਏ ਨੇ, ਛੇ ਜੱਫੇ ਲਾਏ ਨੇ। ਚੋਲੇ ਵਾਲਾ ਅਰਸ਼ ਅੱਜ ਦੇ ਕਬੱਡੀ ਕੱਪ ਦਾ ਬੈਸਟ ਸਟਾਪਰ ਹੈ। ਸਵਰਗੀ ਲਾਲੀ ਢੇਸੀ ਦਵਾਬਾ ਵਾਰੀਅਰ ਸੁਰਖ।
ਲੈ ਵੀ ਰਵੀ ਬਾਜਵੇ ਉਹਨਾਂ ਦਾ ਜੈਂਤੀ ਮਾਜਰੀ ਗਰੁੱਪ ਵੱਲੋਂ ਇਕੱਤੀ ਹਜ਼ਾਰ ਰੁਪਇਆ ਪੁੱਜਿਆ ਅੱਜ ਦੇ ਮੇਲੇ ਦੇ ਲਈ, ਉਹਨਾਂ ਦਾ ਵੀ ਧੰਨਵਾਦ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਕਾਲਾ ਕਲੀ ਵਾਲਾ ਕਿੱਥੇ? ਮੇਰੀ ਆਵਾਜ਼ ਸੁਣਦਾ ਸਟੇਜ ਇੱਧਰ ਆ ਜਾਓ ਸਟੇਜ ਕੋਲੇ। ਜਿਹੜੇ ਭਰਾ ਨੇ ਕਲੀ ਦੀ ਸੇਵਾ ਕੀਤੀ ਉਹਦਾ
ਲੈ ਵੀ ਕਾਲਿਆ ਜਾ ਉਧਰਲੇ ਪਾਸੇ, ਫੈਡਰੇਸ਼ਨ ਯਾਦ ਕਰਦੀ ਹੈ ਤੈਨੂੰ। ਉਧਰ ਮਿੰਤੀ ਬਾਈ ਆਇਆ
ਇੱਕੀ ਸੌ ਰੁਪਏ ਨਾਲ ਸਨਮਾਨ ਸਾਡੇ ਪ੍ਰਵਿੰਦਰ ਸਿੰਘ ਜੀ ਗੋਬਿੰਦਗੜ੍ਹ, ਉਹਨਾਂ ਭਰਾਵਾਂ ਵੱਲੋਂ ਕੀਤਾ ਜਾਵੇਗਾ। ਪ੍ਰਵਿੰਦਰ ਸਿੰਘ ਜੀ ਗੋਬਿੰਦਗੜ੍ਹ। ਉਧਰ ਜਿਆਦਾ ਸਰਪੰਚ ਟਰੈਕਟਰ ਚਲਾ ਰਿਹਾ ਹੈ ਤੇ ਅਰਸ਼ ਬੈਠਾ ਨਾਲ। ਤਾੜੀਆਂ ਮਾਰ ਦੋ ਇੱਕ ਵਾਰੀ, ਗੇੜਾ ਲਾਇਆ ਜਾ ਰਿਹਾ ਹੈ। ਤੇ ਟੀਨਾ ਕੋਹਾਲਾ ਤੇ ਓਵਨ ਕੋਟ ਕਰਾਰ ਖਾਨ, ਓਵਨ ਟਰੈਕਟਰ ਚਲਾ ਰਿਹਾ, ਟੀਨਾ ਬੈਠਾ ਹੈ।
ਹਾਂ।
ਫੋੜ ਦੇ ਫਕਾਰੇ ਵੱਜ ਰਹੇ ਨੇ।
ਆ ਦੂਜੇ ਪਾਸੇ ਕਬੱਡੀ ਦਾ D.T.O ਆਹ ਵੇਖੋ ਵੀ ਫੋੜ ਦੇ ਉੱਤੇ ਬਹਿ ਗਿਆ। ਗੱਲਾਂ ਜਿਹੜੀਆਂ ਟਿਕਾਣੇ ਨੇ। ਇਧਰਲੇ ਪਾਸੇ ਸਾਡੇ ਵਿਸ਼ੇਸ਼ ਤੌਰ ਤੇ ਜੈਂਤੀ ਮਾਜਰੀ ਵਾਲੇ ਵੀਰਾਂ ਦਾ।